ਸ਼੍ਰੀ ਕੀਰਤਪੁਰ ਸਾਹਿਬ ਬਿਲਾਸਪੁਰ ਮਾਰਗ ਗਰਾਮੋੜਾ ਨੇੜੇ ਤਿੰਨ ਵਾਹਨ ਆਪਸ ਵਿੱਚ ਟਕਰਾ ਗਏ। ਮਿਲੀ ਜਾਣਕਾਰੀ ਮੁਤਾਬਿਕ ਮਨਾਲੀ ਤੋਂ ਚੰਡੀਗੜ੍ਹ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਗਲਤ ਸਾਈਡ ਤੋਂ ਆ ਰਹੇ ਇੱਕ ਟਰੱਕ ਤੋਂ ਬਚਾਉਂਦੇ ਹੋਏ ਪਿਕਅੱਪ ਗੱਡੀ ਤੇ ਟਰੱਕ ਨਾਲ ਟਕਰਾ ਗਈ, ਜਿਸ ਦੇ ਚਲਦਿਆਂ ਪਿਕਅੱਪ ਚਾਲਕ ਘਾਇਲ ਹੋ ਗਿਆ, ਜਿਸ ਨੂੰ ਸ਼੍ਰੀ ਆਨੰਦਪੁਰ ਸਾਹਿਬ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਕੋਈ ਨਾ, ਉਰੀ ਵੇਟ ਕਰ ਲਓ ਜੀ, ਜਿਹੜੀਆਂ ਗਾਹਾਂ ਗੱਡੀਆਂ ਗਈਆਂ ਉਹ ਵੀ ਉਰੀ ਖੜੀਆਂ, ਗਾਹਾਂ ਰੋਡ ਬੰਦ ਆ। ਕੋਈ ਗੱਲ ਨਹੀਂ,
ਕਾਰਵਾਈ ਹੋ ਜਾਏ ਕੁਛ ਇਹਦੀ ਗਾੜੀ।
ਕੋਈ ਇਹ ਹੋ ਗਈ ਕਾਰਵਾਈ ਵੀ ਗੱਡੀ ਤੋੜ ਲਈ। ਹੋ ਗਿਆ ਖਰਚਾ, ਇੱਧਰ ਹੋ ਗਿਆ।
ਇਹ ਜਿਹੜੀਆਂ ਗੱਡੀਆਂ ਨੀਚੇ ਤੇ ਆਉਂਦੀਆਂ ਜੀ, ਟੋਲ ਟੈਕਸ ਬਚਾਉਂਦੀ ਆ, ਉਹ ਥੱਲੇ ਕੱਟ ਤੇ ਆ ਜਾਵੇ। ਇੱਥੇ ਤੇ ਕਾਹਨੂੰ ਆਉਂਦੇ? ਇੱਥੇ ਤੇ ਰੋਂਗ ਸਾਈਡ ਪਾ ਦਿੰਦੇ ਜਾਂ ਤਾਂ ਫਿਰ ਪਰਲੀ ਸਾਈਡ ਨੂੰ ਰੱਖੇ ਕੱਚੇ 'ਚ। अगर आपने टोल बचाना ही है, टोल से ज़्यादा दिक्कत है तो इस साइड से ले जाओ यार।
वैसे राइट गाड़ी वालों का।
रॉन्ग साइड तो मतलब ही नहीं है। चलो हो गया, कहीं आ गए गलती से, कोई बात नहीं, हम भी मानते हैं कि कभी हम भी रॉन्ग हो जाते हैं, कोई ऐसा बड़ी बात नहीं है, कभी हमारे से भी गलती हो जाती है, लेकिन थोड़ा अपनी साइड तो रख ट्रक को यार, वो तो पूरा रॉन्ग जा रहा है। ये तो देख मेरे भाई, ध्यान से चलो, दूसरे की जान को खतरा मत डालो, खतरे में मत डालो। ऐसे धुंध पड़ी हुई इसमें और ऊपर से दिखाई नहीं दे रहा है।
ਬੱਚੇ ਸਮੇਤ।
हैं?
ਮਤਲਬ ਨਹੀਂ ਬਣਦਾ ਜੀ ਇਹ ਰੋਂਗ ਸਾਈਡ ਲੈ ਕੇ ਆਉਣ ਦਾ। ਕਿਹੜੀ ਕਿਤਾਬ 'ਚ ਲਿਖਿਆ ਵਾ, ਮੈਨੂੰ ਐਂ ਦੱਸੋ ਵੀ ਗੱਡੀ ਰੋਂਗ ਸਾਈਡ ਲਿਆਉਣੀ ਆ? ਜੇ ਟੋਲ ਬਚਾਉਣਾ ਕੰਪਨੀ, ਜੇ ਤੁਹਾਨੂੰ ਡਰਾਈਵਰ ਰੱਖਿਆ ਵਾ ਇਹਦਾ ਮਤਲਬ ਇਹ ਥੋੜ੍ਹਾ ਨਾ ਵੀ ਤੁਸੀਂ ਆਪਣੇ ਪੈਸੇ ਬਚਾਉਣ ਦੇ ਮਾਰੇ ਕੱਟ ਲਿਆ, ਲੱਖਾਂ ਜਾਨਾਂ ਖਤਰੇ 'ਚ ਪਾਓ। ਮੇਰੇ ਕੋਲ 60 ਸਵਾਰੀਆਂ ਤੀਆਂ, ਮੰਨ ਲਓ ਜੇ ਕੋਈ ਗਲਤੀ ਹੋ ਜਾਂਦੀ, ਕੋਈ ਕਿਸੇ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਕੌਣ ਚੱਕਦਾ? ਇਹ ਦੱਸੋ ਜੀ। ਗੱਡੀ ਸਾਫ਼ ਸਾਫ਼ ਦਿਖਦੀ ਆ ਵੀ ਗੱਡੀ ਰੋਂਗ ਸਾਈਡ ਆ ਰਹੀ ਆ, ਉਹ ਉਹਨੂੰ ਬਚਾਓ, ਉਹਦੇ ਨਾਲ ਵੱਜੀ ਗੱਡੀ, ਗੱਡੀ ਕੋ ਵੱਜ ਕੇ ਇੱਧਰ ਵੱਜੀ ਇਸ ਟੈਂਪੂ ਨਾਲ, ਇਹ ਟੈਂਪੂ ਵਾਲੇ ਦੇ ਸੱਟ ਵੱਜੀ। ਸਾਡੀ ਗੱਡੀ ਸਪੀਡ 'ਚ ਹੁੰਦੀ ਆ, ਟੈਂਪੂ ਦਾ ਕਿੰਨਾ ਨੁਕਸਾਨ ਹੋਣਾ ਤਾਂ। ਇਹ ਗੱਡੀ ਛੱਡ ਕੇ ਅਸੀਂ ਕੋਈ ਕੁੱਟ ਮਾਰ ਨਹੀਂ ਕਰੀ, ਮੈਂ ਸਵਾਰੀਆਂ ਨਹੀਂ ਕੋਈ ਸਾਡੀਆਂ ਨਿਕਲੀਆਂ ਕੋਈ ਜ਼ਿਆਦਾ, ਸਾਰੀ ਸਵਾਰੀਆਂ ਖੜੀਆਂ, ਉਹਨੂੰ ਪੁੱਛ ਲਓ। ਅਸੀਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਯਾਰ ਤੂੰ ਪਾਗਲ ਹੈ, ਤੈਨੂੰ ਨਹੀਂ ਪਤਾ ਲੱਗਿਆ ਮੈਂ ਗੱਡੀ ਲੈ ਕੇ ਆਉਣਾ।
नहीं, जब ਗੱਡੀ आ रही, नीचे से आ रही ਗੱਡੀ, तो अपनी परली साइड को दबा लेना।
ਉੱਧਰ ਲੱਗਿਆ, ਗੱਡੀ ਨੇ ਤਾਂ ਉੱਪਰ ਤੇ ਘੁੰਮ ਕੇ ਉਸੇ ਸਾਈਡ ਆਉਣਾ ਜੀ। ਉੱਪਰ ਕਿੱਡਾ ਬੜਾ ਮੋੜ ਹੈ, ਗੱਡੀ ਨੇ ਉੱਪਰ ਤੇ ਘੁੰਮ ਕੇ ਆਉਣਾ। ਉਹ ਗੱਡੀ ਰੋਂਗ ਸਾਈਡ ਆਉਣੇ ਦਾ ਮਤਲਬ ਹੀ ਨਹੀਂ ਬਣਦਾ ਜੀ, ਇੱਧਰ ਨੂੰ ਲਿਆਉਣ ਦਾ ਮਤਲਬ ਕੀ ਹੈ ਜੀ ਇਹਨਾਂ ਦਾ? ਪਰ ਇਹਨੂੰ ਪੁੱਛਿਆ ਜਾਵੇ ਜਿਹਨੂੰ ਖੜਾ ਕੇ ਵੀ ਇਹ ਭਾਈ ਕਾਰਵਾਈ ਤੁਹਾਡੇ 'ਤੇ ਕਿੱਦਾਂ ਦੀ ਕਰੀਏ। ਚਲੋ ਹੁਣ ਤਾਂ ਅਸੀਂ ਕੋਈ ਗੱਲ ਨਹੀਂ, ਸਾਡਾ ਜੋ ਨੁਕਸਾਨ ਹੈ ਜਿੱਦਾਂ ਵੀ ਹੈਗਾ ਸਾਡੇ ਤੇ ਕਰਵਾਇਆ ਜਾਵੇ ਜੋ ਵੀ ਹੈਗਾ।
ਮਨਾਲੀ ਤੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਜਿੱਦਾਂ ਹੀ ਅਸੀਂ ਇੱਥੇ ਪਹੁੰਚੇ ਟੋਲ ਤੇ ਥੱਲੇ, ਇੱਧਰੋਂ ਇੱਕ ਰੋਂਗ ਸਾਈਡ ਤੋਂ ਟਰੱਕ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਟਰੱਕ, ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਦੋ ਗੱਡੀਆਂ ਹੋਰ ਖੜੀਆਂ ਸੀ ਰੋਡ ਪਰ, ਇੱਕ ਪਿਕਅਪ, ਇੱਕ ਹੋਰ ਕਾਰ ਸੀ, ਉਹ ਚਲੇ ਗਈ, ਨਿਕਲ ਗਿਆ ਉਹ। ਤੇ ਦੋਨੇ ਪਾਸੇ ਜਗ੍ਹਾ ਨਾ ਹੋਣ ਕਰਕੇ ਦੋਹਾਂ ਦੇ ਵਿਚਾਲੇ ਦੇ ਗੱਡੀ ਕੱਢਣ ਦੇ ਵਿੱਚ ਇੱਕ ਪਾਸਾ ਇੱਧਰਲਾ ਇਹ ਪਿਕਅਪ ਨਾਲ ਲੱਗ ਗਿਆ, ਉੱਧਰਲੀ ਸਾਈਡ ਜਿਹੜੀ ਉਹ ਟਰੱਕ ਨਾਲ ਛਿੱਲੀ ਗਈ ਜੀ। ਇਸ ਕਰਕੇ ਜਾਣੀ ਸਵਾਰੀਆਂ ਦਾ ਤਾਂ ਬਚਾਏ ਰਿਹਾ। ਬਾਕੀ ਹੁਣ ਦੇਖਦੇ ਹਾਂ, ਦੋ ਬੰਦੇ ਜਿਹੜੇ ਪਿਕਅਪ ਵਾਲਿਆਂ ਦੇ ਲੱਗੀਆਂ ਨੇ ਸੱਟਾਂ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ। ਉਹ ਦੇਖਦੇ ਹਾਂ ਉਹਨਾਂ ਦੀ ਹਜੇ ਕੀ ਰਿਪੋਰਟ ਆ। ਬਾਕੀ ਦੇਖਦੇ ਹਾਂ, ਹਜੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ ਹੈਗੀ, ਪੁਲਿਸ ਜੋ ਵੀ ਕਾਰਵਾਈ ਅੱਗੇ ਕਰੂਗੀ, ਦੇਖਦੇ ਹਾਂ ਕੀ ਬਣਦਾ ਜੀ। ਉਹ ਚਲੇ ਗਿਆ ਜੀ। ਅਸੀਂ ਵੈਸੇ ਉਹਨੂੰ ਕਿਹਾ ਤਾਂ ਕੁਝ ਨਹੀਂ ਵੀ ਕੁੱਟਣ ਮਾਰਨ ਵਾਲੇ, ਉਹ ਪਹਿਲਾਂ ਹੀ ਡਰਦਾ ਹੀ ਭੱਜ ਗਿਆ ਜੀ ਗੱਡੀ ਛੱਡ ਕੇ। ਗੱਡੀ ਵੀ ਉਹਦੀ ਖੜੀ ਆ ਸਾਹਮਣੇ, ਤੁਸੀਂ ਦੇਖ ਰਹੇ ਆ, ਤੇ ਉਹ ਡਰਦਾ ਹੀ ਭੱਜ ਗਿਆ ਜੀ।